ਗੁਰਮੁਖ ਪਿਆਰਿਓ, ਇਹ ਇੰਨਾ ਸਿਆਣਾ ਨਾ ਗੋਰੂ, ਬਸ ਇੱਕ ਬੋਲ ਨਹੀਂ ਸਕਦਾ, ਹੋਰ ਸਾਰੀਆਂ ਗੱਲਾਂ ਸਮਝਦਾ ਹੈ। ਹਰ ਇੱਕ ਇਸ਼ਾਰਾ ਸਮਝ ਜਾਂਦਾ ਹੈ, ਹਰ ਗੱਲ। ਪਿਆਰਿਓ, ਰੈਡੀ ਹੋ ਗਏ ਆ, ਅੱਜ ਚੱਲੇ ਆ ਦੀਵਾਨ ਤੇ ਅਰਾਇਣ, ਸਾਡਾ ਵੀਰ ਸੰਦੀਪ ਸਿੰਘ ਉਹਦੇ ਕੋਲੇ। ਗੁਰਮੁਖ ਪਿਆਰਿਓ, ਇਸ ਬੂਟੇ ਦਾ ਨਾਮ ਹੈ ਰਾਤ ਕੀ ਰਾਣੀ ਤੇ ਇਹਦੇ ਫੁੱਲ ਰਾਤ ਨੂੰ ਖਿਲਦੇ ਆ। ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਵਲੌਗ ਬਾਹਰੋਂ ਹੀ ਸ਼ੁਰੂ ਕਰ ਰਹੇ ਹਾਂ। ਸਾਹਮਣੇ ਆਪਣਾ ਘਰ ਹੈ, ਘੁੰਮਣ ਆ ਰਹੇ ਸੀ ਇੱਧਰ, ਇੱਥੋਂ ਵਲੌਗ ਸ਼ੁਰੂ ਕੀਤਾ ਅੱਜ। ਤੇ ਅੱਜ 7 ਸਤੰਬਰ ਹੈ, ਅੱਜ ਦੀਵਾਨ ਤੇ ਵੀ ਜਾਣਾ ਹੈ। ਘੁੰਮਣ ਆਏ ਸੀ ਬਾਹਰ। ਸਾਡਾ ਵੀਰ ਸੰਦੀਪ ਸਿੰਘ ਅਰਾਇਣ ਤੋਂ, ਉਹਨਾਂ ਦੇ ਗੁਰਦੁਆਰਾ ਸਾਹਿਬ ਦੀਵਾਨ ਅੱਜ, ਉੱਥੇ ਜਾ ਕੇ ਦੀਵਾਨ ਕਰਾਂਗੇ। ਤੇ ਹੁਣ ਘੁੰਮਣ ਆਏ ਸੀ। ਬਣੇ ਰਹੋ ਅੱਜ ਦੀ ਵੀਡੀਓ ਵਿੱਚ, ਇਸ ਵਲੌਗ ਨੂੰ ਸਾਰਾ ਵੇਖਿਓ, ਤੁਹਾਨੂੰ ਜ਼ਰੂਰ ਆਨੰਦ ਆਏਗਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਕਰਿਓ। ਅੱਜ ਸਮਰ ਵੀ ਆਇਆ ਨਾਲ ਗੋਰੂ ਨੂੰ ਲੈ ਕੇ। ਗੋਰੂ, ਓਏ ਗੋਰੂ, ਗੋਰੂ ਇੱਧਰ ਵੇਖ, ਤੇਰੀ ਵੀਡੀਓ ਬਣ ਰਹੀ ਹੈ, ਇੱਧਰ ਦੇਖ, ਇੱਧਰ ਦੇਖ ਲਾ, ਇੱਧਰ ਦੇਖ।
ਉੱਤੇ ਚੜ੍ਹ ਜੂਗਾ, ਦੇਖਣਾ ਹੈ।
ਹੈਂ?
ਉੱਤੇ ਚੜ੍ਹ ਜੂਗਾ, ਦੇਖਣਾ ਹੈਗਾ।
ਮਸਤ ਜਾਂਦਾ ਹੈ ਬਾਹਰ ਆ ਕੇ। ਗੋਰੂ ਕਿਵੇਂ ਆ? ਘੁੰਮਣਾ ਆ ਅੱਜ ਓਏ? ਓਏ ਗੋਰੂ, ਘੁੰਮਣਾ ਆ ਅੱਜ? ਤੂੰ ਘੁੰਮਣਾ ਆ ਅੱਜ? ਗੁਰਮੁਖ ਪਿਆਰਿਓ, ਇਹ ਇੰਨਾ ਸਿਆਣਾ ਨਾ ਗੋਰੂ, ਬਸ ਇੱਕ ਬੋਲ ਨਹੀਂ ਸਕਦਾ, ਹੋਰ ਸਾਰੀਆਂ ਗੱਲਾਂ ਸਮਝਦਾ ਹੈ। ਹਰ ਇੱਕ ਇਸ਼ਾਰਾ ਸਮਝ ਜਾਂਦਾ ਹੈ, ਹਰ ਗੱਲ ਸਮਝ ਜਾਂਦਾ ਹੈ। ਗੋਰੂ, ਓ ਗੋਰੂ ਕਿਵੇਂ ਆ? ਠੀਕ ਆ? ਲੱਤ ਠੀਕ ਹੋ ਗਈ ਹੈ? ਓਏ ਬੋਲਦਾ ਨਹੀਂ। ਇੱਧਰ ਵੇਖ, ਇੱਧਰ ਵੇਖੀ, ਇੱਧਰ ਵੇਖ, ਫੋਟੋ ਖਿੱਚੀ ਤੇਰੀ, ਇੱਧਰ ਆ। ਹਾਂ, ਲੱਤ ਠੀਕ ਹੋ ਗਈ ਤੇਰੀ? ਖੜ ਜਾ, ਕੰਨ ਪੰਗੇ ਨਾਲ ਗੱਲ ਕਰਦਾ। ਲੱਤ ਠੀਕ ਹੋ ਗਈ? ਖੁਰਕ ਹੋਣ ਲੱਗ ਜਾਂਦੀ ਇਹਦੇ। ਜਦੋਂ ਇਹਨੂੰ ਚਾਅ ਚੜ੍ਹਦਾ ਨਾ, ਉਦੋਂ ਖੁਰਕਦਾ ਬਹੁਤ ਹੈ ਇਹ। ਜਾਂ ਅਸੀਂ ਕਿਤੇ ਬਾਹਰ ਗਏ ਹੋਈਏ, ਜੇ ਕਿਤੇ ਬਾਹਰ ਜਾਈਏ ਫਿਰ ਇਹ ਉਦਾਸ ਹੋ ਜਾਂਦਾ। ਸਮਰ ਹੁਣੀ 2 ਦਿਨ ਕਿਤੇ ਚਲੇ ਜਾਣ ਨਾਨਕੇ ਜਾਂ, ਫਿਰ ਇਹ ਉਦਾਸ ਹੋ ਜਾਂਦਾ। ਫਿਰ ਜਦੋਂ ਆ ਜਾਂਦੇ ਆ ਫਿਰ ਚਾਅ ਚੜ੍ਹ ਜਾਂਦਾ ਇਹਨੂੰ। ਜਾਂ ਅਸੀਂ ਕਿਤੇ ਜਾਈਏ ਇੱਕ ਰਾਤ ਵਾਸਤੇ, ਦਿਨੇ ਦਿਨੇ ਤਾਂ ਕੋਈ ਗੱਲ ਨਹੀਂ, ਪਤਾ ਨਹੀਂ ਲੱਗਦਾ ਇਹਨੂੰ। ਦਿਨੇ ਤਾਂ ਜਾਂਦੇ ਹੀ ਰਹੀਦਾ ਦੀਵਾਨਾਂ ਤੇ ਜਾਂ ਕਿਤੇ ਮੰਡੀ ਬਾਹਰ ਹੋਰ ਕਿਤੇ। ਜਦੋਂ ਕਿਤੇ ਰਾਤ ਲਾ ਕੇ ਆਈਏ ਨਾ, ਉਦੋਂ ਉਦਾਸ ਹੋ ਜਾਂਦਾ ਏ। ਇੱਕ ਵਾਰੀ ਸਮਰ ਤੇ ਸਰਬੱਤ ਚਲੇ ਗਏ 10 ਦਿਨਾਂ ਵਾਸਤੇ ਨਾਨਕੇ, ਤੇ ਇਹ ਰੋਟੀ ਖਾਣੋਂ ਹਟ ਗਿਆ, ਉਦਾਸ ਰਹਿਣ ਲੱਗ ਗਿਆ। ਜਦੋਂ ਆਏ ਫਿਰ ਇਹਨੂੰ ਚਾਅ ਚੜ੍ਹ ਗਿਆ। ਇਹ ਪਰਿਵਾਰ ਦਾ ਮੈਂਬਰ ਹੀ ਬਣ ਗਿਆ ਸਾਡੇ। ਇਹ ਜੀ ਆ ਨਾ ਜਿਹੜੇ, ਬਹੁਤ ਪਿਆਰ ਕਰਦੇ ਆ। ਗੁਰੂ ਵੀ ਬਹੁਤ ਪਿਆਰ ਕਰਦਾ ਸਾਨੂੰ। ਮਹਾਰਾਜ ਕਿਰਪਾ ਕਰੇ ਇਹਦੇ ਤੇ ਵੀ। ਚਲੋ ਇਹਦਾ ਵੀ ਸੰਜੋਗ ਸਾਡੇ ਨਾਲ ਆ। ਓਏ ਗਲਤ ਕੰਮ ਨਹੀਂ ਕਰਨਾ, ਬੂਟੇ ਨੂੰ ਪਾਣੀ ਪਾਈ ਜਾਂਦਾ ਸੀ। ਸੰਜੋਗ ਇਹਦਾ ਵੀ ਪਰਮੇਸ਼ਰ ਨੇ ਸਾਡੇ ਨਾਲ ਲਿਖਿਆ। ਦੇਖੋ ਰੋਜੀ ਹੈ, ਪਰਮਾਤਮਾ ਦਿੰਦਾ ਜਿਹਨੂੰ। ਅਸੀਂ ਇਹਦੇ ਨਾਲ ਰਹਿੰਦੇ ਹਾਂ, ਸਾਡੇ ਨਾਲ ਰਹਿੰਦਾ ਹੈ।
ਖਾਂਦੇ ਆ ਇਕੱਠੇ, ਚਲੋ ਪ੍ਰਸ਼ਾਦਾ ਇਹ ਵੀ ਛਕਦਾ, ਅਸੀਂ ਵੀ ਛਕਦੇ ਆ। ਦਾਣਾ ਪਾਣੀ ਮਾਲਕ ਨੇ ਲਿਖਿਆ ਸਾਰਿਆਂ ਦਾ, ਇਕੱਠਾ ਸੰਜੋਗ ਸਾਰਿਆਂ ਦਾ। ਬਹੁਤ ਵਧੀਆ ਬਈ ਇਹ। ਗੁਰੂ, ਉਹ ਗੁਰੂ ਤੇਰੀ ਵਡਿਆਈ ਹੋ ਰਹੀ ਹੈ ਅੱਜ ਵਾਲੀ ਵੀਡੀਓ ਦੇ ਵਿੱਚ। ਚਲੀਏ।
ਆਵਾਜ਼ ਕਿਵੇਂ ਕੱਢਦਾ ਇੱਕ।
ਬਹਿ ਗਿਆ ਆ ਕੇ ਸਮਰ। ਗੁਰੂ ਓਏ ਥੱਕ ਗਿਆ, ਥੱਕ ਗਿਆ ਕਿ ਥੱਕ ਗਿਆ ਹਨਾ? ਠੰਡੇ ਥਾਂ ਤੇ ਬਹਿ ਗਿਆ ਆ ਕੇ। ਰਾਤ ਮੀਂਹ ਆਇਆ, ਗੱਡੀ ਧੁੱਪ ਗਈ ਵਧੀਆ। ਵੈਸੇ ਧਵਾਉਣੀ ਪਊਗੀ ਇਹ, ਵੈਸੇ ਮੀਂਹ ਮੂੰਹ ਹਟ ਜਾਣ ਫਿਰ ਧਵਾਵਾਂਗੇ। ਸੋ ਗੁਰਮੁਖ ਪਿਆਰਿਓ, ਰੈਡੀ ਹੋ ਗਏ ਆ, ਅੱਜ ਚੱਲੇ ਆ ਦੀਵਾਨ ਤੇ ਅਰਾਇਣ, ਸਾਡਾ ਵੀਰ ਸੰਦੀਪ ਸਿੰਘ ਉਹਦੇ ਕੋਲੇ ਅੱਜ ਸਮਾਗਮ ਦੀਵਾਨ ਆ, ਉੱਥੇ ਜਾ ਰਹੇ ਆ ਦੀਵਾਨ ਤੇ। ਤਿਆਰ ਹੋ ਗਏ ਆ, ਦਮਾਲਾ ਸਜਾ ਲਿਆ। ਇੱਧਰ ਦੋਨੇ ਸਿੰਘ ਤਿਆਰ ਹੈ ਤੇ ਸੱਤਾ ਸਿੰਘ ਆ ਰਿਹਾ, ਗੱਡੀ ਸਟਾਰਟ ਹੈ। ਤੂੰ ਵੀ ਜਾਣਾ?
ਜਾਣ ਦਾ ਤਾਂ ਜੀ ਕਰਦਾ।
ਆ ਜਾ ਫਿਰ, ਆ ਜਾ, ਚਲੀ ਜਾਣਾ ਤਾਂ।
ਨਹੀਂ।
ਨਹੀਂ ਜਾਣਾ ਤਾਂ ਆ ਗਿਆ ਵੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕੀ ਹਾਲ ਹੈ? ਚੜ੍ਹਦੀ ਕਲਾ। ਸੋ ਗੁਰਮੁਖ ਪਿਆਰਿਓ, ਤੁਰ ਪਏ ਹਾਂ ਦੀਵਾਨ ਤੇ ਜਾਣ ਵਾਸਤੇ। ਰਸਤੇ ਵਿੱਚ ਆ ਲਾਗੇ ਹੀ ਹੈ, 8 ਕਿਲੋਮੀਟਰ ਹੈਗਾ ਆਪਣੇ ਤੋਂ ਅਰਾਇਣ, ਉੱਥੇ ਜਾ ਰਹੇ ਆ। ਤੇ ਸਿੰਘ ਉੱਥੇ ਵੀ ਹੈਗੇ ਆ, ਅਰਾਇਣ ਵੀ ਹੈਗਾ ਸਿੰਘ। ਸਾਰਾ ਅਰਾਇਣ ਹੀ ਜਿਹੜਾ ਵਧੀਆ ਗੁਰੂ ਨਾਲ ਜੁੜਿਆ ਹੋਇਆ, ਕੀਰਤਨ ਕਰਨ ਵਾਲੇ ਸਾਰੇ, ਬਾਣੀ ਪੜ੍ਹਨ ਵਾਲੇ ਸਾਰੇ। ਜਾ ਰਹੇ ਆ ਰਸਤੇ ਵਿੱਚ।
ਸੋ ਗੁਰਮੁਖ ਪਿਆਰਿਓ, ਦੀਵਾਨ ਹੋ ਗਿਆ ਬਹੁਤ ਵਧੀਆ, ਪ੍ਰਸ਼ਾਦਾ ਛਕ ਲਿਆ ਹੁਣ ਤੇ ਹੁਣ ਚੱਲਦੇ ਹਾਂ ਘਰ ਨੂੰ। ਸੰਦੀਪ ਸਿੰਘ ਨੇ ਪ੍ਰਸ਼ਾਦਾ ਛਕਾਤਾ। ਇੱਧਰ ਛਕ। ਹੈਲੋ, ਨਮਸਕਾਰ ਜੀ। ਚਲੀਏ ਘਰੇ? ਚਲੋ ਹੁਣ ਘਰ ਚੱਲਦੇ ਹਾਂ। ਉਹ ਖੜੀ ਆਪਣੀ ਗੱਡੀ, ਗੱਡੀ ਆਪਣੀ ਤਿਆਰ ਹੈ ਤੇ ਆਪਾਂ ਘਰ ਚੱਲਦੇ ਹਾਂ ਹੁਣ। ਮੌਸਮ ਖਰਾਬ ਹੋ ਗਿਆ, ਇੱਧਰ ਬਹੁਤ ਬੱਦਲ ਚੜ ਗਿਆ ਬਈ। ਵਾਹਿਗੁਰੂ ਕਿਰਪਾ ਕਰੇ ਹੁਣ ਤਾਂ ਬਸ, ਹੁਣ ਤਾਂ ਮੀਂਹ ਦੀ ਲੋੜ ਹੈ ਨਹੀਂ ਬਸ, ਹਨਾ ਸੰਦੀਪ? ਹੁਣ ਤਾਂ ਹੈ ਨਹੀਂ ਨਾ, ਹੈਗੀ ਹੈ ਨਹੀਂ, ਬਸ ਬਹੁਤ ਹੋ ਗਿਆ। ਪੰਜਾਬ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਸੋ ਗੁਰਮੁਖ ਪਿਆਰਿਓ, ਤੁਰ ਪਏ ਆ ਘਰ ਨੂੰ ਤੇ ਮੀਂਹ ਸ਼ੁਰੂ ਹੋ ਗਿਆ, ਮੀਂਹ ਚੱਲ ਪਿਆ, ਮੀਂਹ ਸ਼ੁਰੂ ਹੋ ਗਿਆ ਜੀ। ਥੋੜਾ ਥੋੜਾ ਬੱਦਲ ਆ, ਇਹਦੇ ਨਾਲ ਮੀਂਹ ਪਈ ਜਾਂਦਾ। ਮੀਂਹ ਸ਼ੁਰੂ ਹੋ ਗਿਆ, ਧੁੱਪ ਨਿਕਲੀ ਵੀ ਹੈ, ਮੀਂਹ ਪਈ ਜਾਂਦਾ। ਪਿਆਰੇ ਪਹੁੰਚ ਚੁੱਕੇ ਆ ਘਰ ਹੁਣ। ਕੇਸੀ ਇਸ਼ਨਾਨ ਕਰ ਲਿਆ? ਸੋ ਗੁਰਮੁਖ ਪਿਆਰਿਓ, ਰੈਸਟ ਕਰ ਲਈ, ਇਸ਼ਨਾਨ ਪਾਨ ਕਰ ਲਿਆ, ਹੁਣ ਗੁਰਦੁਆਰਾ ਸਾਹਿਬ ਦਾ ਟਾਈਮ ਹੋ ਗਿਆ। ਹੁਣ ਗੁਰਦੁਆਰਾ ਸਾਹਿਬ ਦਾ ਟਾਈਮ ਹੋ ਗਿਆ, ਹੁਣ ਚੱਲਦੇ ਹਾਂ ਗੁਰਦੁਆਰਾ ਸਾਹਿਬ। 6:30 ਹੋ ਗਏ ਆ, ਰਹਿਰਾਸ ਸਾਹਿਬ ਕਰਕੇ ਆਉਂਦੇ ਆ, ਅਰਦਾਸ ਬੇਨਤੀ ਕਰਕੇ ਆਉਂਦੇ ਆ ਸਰਬੱਤ ਦੇ ਭਲੇ ਦੀ। ਤੁਸੀਂ ਵੀ ਕਰਿਆ ਕਰੋ ਸਰਬੱਤ ਦੇ ਭਲੇ ਦੀ ਅਰਦਾਸ ਬੇਨਤੀ। ਚੱਲਦੇ ਹਾਂ ਗੁਰਦੁਆਰਾ ਸਾਹਿਬ। ਸੋ ਗੁਰਮੁਖ ਪਿਆਰਿਓ, ਗੁਰਦੁਆਰਾ ਸਾਹਿਬ ਜਾਏ, ਰਹਿਰਾਸ ਸਾਹਿਬ ਕਰਿਆ ਏ। 7:20 ਹੋ ਗਏ ਆ ਤੇ 7:20 ਹੋ ਚੁੱਕੇ ਆ। ਲੱਗੇ ਆ ਪ੍ਰਸ਼ਾਦਾ, ਪ੍ਰਸ਼ਾਦਾ ਛਕਦੇ ਆ। ਸੋ ਗੁਰਮੁਖ ਪਿਆਰਿਓ, ਪ੍ਰਸ਼ਾਦਾ ਛਕਣ ਲੱਗੇ ਆ। ਕੱਦੂ ਦੀ ਸਬਜ਼ੀ ਬਣਾਈ ਹੈ, ਸਲਾਦ ਹੈ ਨਹੀਂ ਅੱਜ। ਸੋ ਕੱਦੂ ਦੀ ਸਬਜ਼ੀ ਬਣਾਈ ਅੱਜ, ਸਲਾਦ ਹੈ ਨਹੀਂ ਆ। ਆਜੋ, ਸਾਰਿਆਂ ਨੂੰ ਬੇਨਤੀ ਹੈ, ਪ੍ਰਸ਼ਾਦਾ ਛਕ ਲਓ। ਸਰਬੱਤੇ ਤੂੰ ਨਹੀਂ ਛਕਣਾ?
ਨਹੀਂ, ਛਕ ਲਿਆ।
ਛਕ ਲਿਆ? ਸਮਰ, ਇੱਧਰ ਨੂੰ ਮੂੰਹ ਕਰ, ਤੂੰ ਪਰੇ ਨੂੰ ਮੂੰਹ ਕਰਕੇ ਕਾਹਤੋਂ ਬੈਠਾ ਅੱਜ? ਅੱਛਾ, ਟੀਵੀ ਦੇਖ ਰਿਹਾ ਕਿ ਨੂਰ ਦੇਖ ਰਿਹਾ? ਨੂਰ ਛਕ ਲਾ ਜਾਂ ਇੱਕ ਅੱਧੀ ਛਕਣੀ ਤਾਂ। ਗੁਰਮੁਖ ਪਿਆਰਿਓ, ਇਸ ਬੂਟੇ ਦਾ ਨਾਮ ਹੈ ਰਾਤ ਕੀ ਰਾਣੀ ਤੇ ਇਹਦੇ ਫੁੱਲ ਰਾਤ ਨੂੰ ਖਿਲਦੇ ਆ। ਆ ਦੇਖੋ ਕਿੱਡੇ ਸੋਹਣੇ ਫੁੱਲ ਹੁਣੇ ਖਿਲੇ ਮੀ। ਟਾਈਮ ਹੋ ਗਿਆ 9 ਵੱਜ ਗਏ ਆ, ਹੁਣ ਰਾਤ ਨੂੰ ਫੁੱਲ ਖਿਲੇ ਆ। ਦੇਖੋ ਰਾਤ ਆ, ਟਾਈਮ ਹੋ ਗਿਆ 8:45। ਇਹਨੂੰ ਕਹਿੰਦੇ ਰਾਤ ਕੀ ਰਾਣੀ। ਸੋ ਦੋਸਤੋ, ਅੱਜ ਦਾ Vlog ਇੱਥੇ ਸਮਾਪਤ ਕਰਦੇ ਹਾਂ। ਪਸੰਦ ਆਵੇ ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਤੇ ਨਵੇਂ ਤਾਂ ਸਬਸਕਰਾਈਬ ਕਰ ਦਿਓ। ਮਿਲਦੇ ਹਾਂ ਕੱਲ ਨੂੰ ਫਿਰ ਨਵੇਂ Vlog ਵਿੱਚ। ਤਦ ਤੱਕ ਲਈ ਆਪਣਾ ਤੇ ਆਪਣਿਆਂ ਦਾ ਖਿਆਲ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਜ਼ ਕੱਢ ਦੋ ਵੀ ਸਾਜ਼।